ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel ਦੇ ਵਿੱਚ। ਅੱਜ ਪਹੁੰਚੇ ਹਾਂ ਸਾਬਕਾ ਐਮਐਲਏ ਸਰਦਾਰ ਗੁਰਤੇਜ ਸਿੰਘ ਘੜਿਆਣਾ ਦੇ ਫਾਰਮ ਹਾਊਸ ਤੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜੋ ਆਪਣੇ ਪੰਜਾਬ ਦੀ ਸਥਿਤੀ ਤੁਹਾਨੂੰ ਪਤਾ ਹੀ ਹੈ, ਹੜ੍ਹਾਂ ਦੇ ਕਾਰਨ ਕਾਫੀ ਪਿੱਛੇ ਚਲੇ ਗਿਆ ਆਪਣਾ ਪੰਜਾਬ, ਔਰ ਇਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਔਰ ਅਲੱਗ-ਅਲੱਗ ਸੰਸਥਾਵਾਂ ਵੱਲੋਂ ਔਰ ਪਾਰਟੀਆਂ ਵੱਲੋਂ ਸਹਿਯੋਗ ਦਿੱਤਾ ਗਿਆ। ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਤਾਂ ਉਹਨਾਂ ਨੇ ਲੋਕਾਂ ਨੂੰ ਜੋ ਫੰਡ ਦਿੱਤੇ ਨੇ, ਮਦਦ ਦਿੱਤੀ ਹੈ, ਉਹਨਾਂ ਤੋਂ ਕੀ ਪੰਜਾਬ ਖੁਸ਼ ਹੈ?
ਦੇਖੋ, ਜੋ ਪਿਛਲੇ ਦਿਨੀਂ ਪੰਜਾਬ ਵਿੱਚ ਹੜ੍ਹ ਆਇਆ ਔਰ ਨੁਕਸਾਨ ਹੋਇਆ, ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ, ਪਿੰਡਾਂ ਦੇ ਪਿੰਡ ਤਬਾਹ ਹੋਏ ਆ, ਤਾਂ ਮੈਂ ਇਹ ਕਹਿ ਸਕਦਾ ਕਿ ਇਹਦੇ ਵਿੱਚ ਜੋ ਵੀ ਪੰਜਾਬ ਸਰਕਾਰ ਹੈ, ਉਹਦੀ ਨਾਕਾਮੀ ਹੈ। ਉਹਨਾਂ ਨੇ ਜੋ ਸੀਜ਼ਨ ਆ, ਬਰਸਾਤ ਦਾ ਸੀਜ਼ਨ ਆਉਂਦਾ, ਇਹਦੇ ਵਿੱਚ ਕੋਈ ਜਿਹੜੇ ਸੀ ਬੰਨ੍ਹ ਪੱਕੇ ਨਹੀਂ ਕੀਤੇ, ਨਾ ਖਾਲੇ ਸੀ, ਨਾਲੀਆਂ ਜਿਹੜੀਆਂ ਸੀ, ਨਾਲੇ ਸੀ, ਉਹ ਨਹੀਂ ਸਵਾਰੇ। ਸੋ ਇਹਨਾਂ ਨੇ ਆ ਜੋ ਜਿਸ ਤਰ੍ਹਾਂ ਇੱਕਦਮ ਪਾਣੀ ਆਇਆ, ਉਸ ਪਾਣੀ ਦਾ ਜਿਹੜੇ ਡੈਮ ਟੁੱਟੇ ਆ, ਹੋਰ ਮਤਲਬ ਜੋ ਨੁਕਸਾਨ ਹੋਇਆ, ਇਹਦੇ ਵਿੱਚ ਮੈਂ ਸਮਝਦਾ ਵੀ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਉਹ ਔਰ ਇੱਥੋਂ ਸਾਬਤ ਹੁੰਦਾ, ਇਹਨਾਂ ਦੇ ਪਿਛਲੇ ਆਪਣੇ ਅਫੀਸਰ ਸੀ, ਇਹਨਾਂ ਨੇ ਪੰਜਾਬ ਸਰਕਾਰ ਨੇ ਐਕਸੀਅਨ ਸੀ, ਐਸਡੀਓ, ਜੇਈ ਵਗੈਰਾ ਸਸਪੈਂਡ ਵੀ ਕੀਤੇ ਆ। ਸੋ ਇਹਦੇ ਵਿੱਚ ਪੰਜਾਬ ਸਰਕਾਰ ਦੀ ਨਲਾਇਕੀ ਸ਼ੋਅ ਹੁੰਦੀ ਹੈ। ਔਰ ਇਸ ਤੋਂ ਕੀ ਵੱਡੀ ਗੱਲ ਹੈ, ਪੰਜਾਬ 'ਚ ਅੱਗ ਲੱਗੀ ਹੋਵੇ ਔਰ ਇੱਕ ਜਿਹੜਾ ਸੀਐਮ ਹੈ ਉਹ ਜਾ ਕੇ ਹਸਪੀਟਲ 'ਚ ਆਪਣੀ ਨਬਜ਼ ਚੈੱਕ ਕਰਾਉਂਦਾ ਹੋਵੇ ਔਰ ਉੱਥੇ ਜਾ ਕੇ ਰੈਸਟ ਕਰਨ ਲੱਗ ਜੇ, ਉੱਥੇ ਫੇਰ ਉੱਥੇ ਵੀ ਬੈਠਾ ਚੁਟਕਲੇ ਸੁਣਾਵੇ। ਸੋ ਆਹ ਬੜਾ ਪੰਜਾਬ ਦਾ ਨੁਕਸਾਨ ਹੋਇਆ ਹੈ। ਅੱਜ ਕਿਸੇ ਸਰਕਾਰ ਨਾਲ ਮੈਂ ਕਹਿ ਸਕਦਾ, ਦੋਨਾਂ ਸਰਕਾਰਾਂ ਚੋਂ ਕਿਸੇ ਸਰਕਾਰ ਨੇ ਪੰਜਾਬੀਆਂ ਦੀ ਮਦਦ ਨਹੀਂ ਕੀਤੀ। ਔਰ ਮੈਂ ਇੱਥੇ ਸ਼ਾਬਾਸ਼ ਦਿੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜੋ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਹੰਭਲਾ ਮਾਰ ਕੇ ਡੈਮਾਂ ਤੇ ਜਾ ਕੇ, ਪਿੰਡਾਂ ਵਿੱਚ ਜਾ ਕੇ, ਜਿਹੜੇ ਸਾਈਟ ਸੀ ਉੱਥੇ ਜਾ ਕੇ ਦਰਿਆਵਾਂ ਤੇ ਲੋਕਾਂ ਨੂੰ ਸਹਾਇਤਾ ਦਿੱਤੀ ਹੈ, ਪੈਸੇ ਫੰਡ ਦਿੱਤੇ ਹੈ ਔਰ ਉੱਥੇ ਜਾ ਕੇ ਉਹਨਾਂ ਨੇ ਡੀਜ਼ਲ ਵੰਡਿਆ, ਲੱਖਾਂ ਏਕੜ ਡੀਜ਼ਲ ਉਹਨਾਂ ਨੇ ਦਿੱਤਾ ਹੈ। ਔਰ ਇਹ ਜਦੋਂ ਕਿ ਸਾਰਾ ਸਰਕਾਰ ਦਾ ਕੰਮ ਸੀ, ਪਿੱਛੇ ਚਾਰਾ ਭੇਜਿਆ, 500 ਟਰੱਕ ਚਾਰੇ ਦੇ ਭੇਜੇ ਹੈ, 500 ਫੌਗਿੰਗ ਮਸ਼ੀਨਾਂ ਜਿਹੜੀਆਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ, ਲੀਡਰਾਂ ਦੇ ਸਹਿਯੋਗ ਨਾਲ ਉਹ ਸਾਰੇ ਪੰਜਾਬ ਦੇ ਵਿੱਚ ਭੇਜੀਆਂ। ਔਰ ਸਾਡੇ ਫਾਜ਼ਿਲਕਾ ਵਿੱਚ ਬੜਾ ਨੁਕਸਾਨ ਹੋਇਆ। ਪਿਛਲੇ ਦਿਨੀਂ ਬਾਦਲ ਸਾਹਿਬ ਆਏ ਸੀ ਔਰ 4 ਤਰੀਕ ਨੂੰ ਪਰਸੋਂ ਫਿਰ ਆਉਣਾ ਹੈ। ਇੱਥੇ ਵੀ ਆ ਕੇ, ਕਿਉਂਕਿ ਜਿਹੜਾ ਇਹ ਅਸੀਂ ਟੀਚਾ ਬਾਦਲ ਸਾਹਿਬ ਨੇ ਮਿਣਿਆ ਵੀ 1 ਲੱਖ ਏਕੜ ਜਿਹੜੀ ਹੈ ਉਹ ਜ਼ਮੀਨ ਵਾਸਤੇ ਕਿਸਾਨਾਂ ਨੂੰ ਫ੍ਰੀ ਬੀਜ ਦੇਣਾ। ਉਹਦੇ ਵਾਸਤੇ ਸਾਡੀਆਂ ਸਾਰੀਆਂ ਐਮਐਲਏ ਦੀਆਂ, ਵਰਕਰਾਂ ਦੀਆਂ ਸਾਰੀਆਂ ਡਿਊਟੀਆਂ ਲੱਗੀਆਂ। ਔਰ ਮੈਨੂੰ ਬੜੀ ਖੁਸ਼ੀ ਤੇ ਮਾਣ ਹੈ, ਸਾਡੇ ਹਲਕੇ 'ਚ 100 ਕੁਇੰਟਲ ਕਣਕ ਦਾ ਉਹਨਾਂ ਨੇ ਟੀਚਾ ਦਿੱਤਾ ਸੀਗਾ। ਔਰ ਮੈਨੂੰ ਬੜੀ ਖੁਸ਼ੀ ਹੋਈ ਹੈ, ਮੈਂ ਵਰਕਰਾਂ ਦਾ ਆਪਣੇ ਧੰਨਵਾਦ ਵੀ ਕਰਦਾ ਕਿ ਉਹਨੇ ਸਾਡੀ 100 ਏਕੜ ਸਾਰੀ 100 ਕੁਇੰਟਲ ਜਿਹੜੀ ਕਣਕ ਹੈ, ਉਹ ਤਿਆਰ ਹੋਈ ਹੈ। ਇਸ ਤੋਂ ਇਲਾਵਾ ਬੱਲੂਆਣੇ ਹਲਕੇ ਵੱਲੋਂ ਬਾਦਲ ਸਾਹਿਬ ਦਾ ਬੜਾ ਧੰਨਵਾਦੀ ਹੈ ਕਿ ਉਹਨੇ ਸਭ ਤੋਂ ਪਹਿਲਾਂ ਬੱਲੂਆਣੇ ਹਲਕੇ ਜੋ ਪਿੰਡ ਆਏ ਸਾਡੇ 10-12 ਪਿੰਡ ਸੀ, ਉਹਨਾਂ ਪਿੰਡਾਂ ਦੀ ਸਾਰ ਲਈ, ਇੱਥੇ ਆ ਕੇ ਪੰਪ ਵੰਡੇ, ਪਾਈਪਾਂ ਵੰਡੀਆਂ ਔਰ ਹੋਰ ਸਮਾਨ ਵੰਡਿਆ। ਇਸ ਤੋਂ ਇਲਾਵਾ ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਇੱਥੇ ਮਤਲਬ ਆਟਾ ਵੀ ਆਇਆ, ਉਹ ਵੀ ਅਸੀਂ ਵੰਡਿਆ ਔਰ ਮੈਡੀਕਲ ਕੈਂਪ ਲੱਗੇ ਉਹਨਾਂ ਪਿੰਡਾਂ 'ਚ, ਲੋਕਾਂ ਨੂੰ ਬੜੀ ਰਾਹਤ ਮਿਲੀ ਹੈ। ਪਰ ਪੰਜਾਬ ਸਰਕਾਰ ਦੇ ਇਹਦੇ ਵਿੱਚ ਕੋਈ ਸਹਿਯੋਗ ਨਹੀਂ। ਕੱਲ੍ਹ ਹੀ ਇੱਥੇ ਮੀਟਿੰਗ ਕਰਕੇ ਆਏ ਆ ਸਾਡੇ ਸੀਐਮ ਸਾਹਿਬ ਅਮਿਤ ਸ਼ਾਹ ਜੀ ਨਾਲ, ਉਹਦਾ ਰਿਜ਼ਲਟ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਉੱਥੇ ਪੈਸੇ ਲੈਣੇ ਤੇ ਦੇਣੇ ਪੈ ਗਏ, ਪੰਜਾਬੀ ਕਹਿੰਦੇ ਲੈਣੇ ਤੇ ਦੇਣੇ, ਕਿਉਂਕਿ ਉੱਥੇ ਪੈਸੇ ਫੰਡ ਲੈਣ ਵਾਸਤੇ ਗਿਆ ਸੀ, ਸਹਾਇਤਾ ਲੈਣ ਵਾਸਤੇ ਗਿਆ ਸੀ।
ਹਾਂਜੀ ਹਾਂਜੀ
ਤੇ ਉਹਨਾਂ ਨੇ ਕਿਹਾ ਜਿਹੜਾ ਡਿਜ਼ਾਸਟਰ ਫੰਡ ਹੈ ਤੇਰਾ 12,599 ਕਰੋੜ ਰੁਪਇਆ, ਉਹ ਕੱਢਿਆ ਹੈ। ਉਹਦਾ ਕੋਈ ਹਿਸਾਬ ਨਹੀਂ ਦੇ ਸਕੇ, ਬਾਹਰ ਆ ਕੇ ਪ੍ਰੈਸ ਨੂੰ ਕੁਛ ਨਹੀਂ ਦੱਸ ਸਕੇ। ਸੋ ਆਹ ਪੰਜਾਬ ਦੀ ਹਾਲਤ ਹੈ ਜਿਹੜੀ ਬਹੁਤ ਡਾਵਾਂਡੋਲ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਆਏ ਪਏ ਹੈ। ਇਸ ਤਰ੍ਹਾਂ ਤਾਂ ਜੇ ਇਹੀ ਹਾਲਾਤ ਰਹੇ ਤਾਂ ਪੰਜਾਬ ਨੂੰ ਦੇਖੋ ਜਿਹੜੇ ਜੇ ਮੁਲਾਜ਼ਮਾਂ ਨੂੰ, ਪੈਨਸ਼ਨਾਂ ਨੂੰ ਆ ਪੇ ਦੇਣੀ ਸਾਰਿਆਂ ਨੂੰ ਔਖੀ ਹੋ ਜਾਣੀ ਹੈ। ਅੱਜ ਹਾਲਾਤ ਇਹ ਪੰਜਾਬ ਦੇ ਬਣੇ ਪਏ।
ਸਰ, ਜੇ ਹਲਕਾ ਬੱਲੂਆਣੇ ਦੀ ਗੱਲ ਕਰੀਏ ਤਾਂ ਬੱਲੂਆਣੇ ਦੇ ਵੀ ਕੁਝ ਕੁ ਪਿੰਡ ਨੇ ਜਿੱਥੇ ਪਾਣੀ ਆਇਆ ਹੋਇਆ ਸੀ ਤੇ ਉੱਥੇ ਵੀ ਸੁਖਬੀਰ ਬਾਦਲ ਸਾਹਿਬ ਆਏ ਸੀ ਨਾ, ਤੇ ਕੀ ਕੀ ਮਦਦ ਦੇ ਕੇ ਗਏ ਨੇ ਤੇ ਉੱਥੇ ਹੋਰ?
ਉੱਥੇ ਉਹਨਾਂ ਨੇ ਕਾਫੀ ਪੰਪ ਦਿੱਤੇ ਆ ਪਿੰਡਾਂ 'ਚ, 16 ਕਿ 17 ਪੰਪ ਦਿੱਤੇ ਸੀਗੇ। ਤੇ ਉੱਥੇ ਮੈਡੀਕਲ ਕੈਂਪ ਲਵਾਇਆ ਹੈ ਤੇ ਆਹ ਸਾਰੀ ਰਾਹਤ ਦੇ ਗਏ ਆ, ਆਟਾ ਦਾਲ ਮੈਂ ਕਿਤੇ ਆਟਾ ਦਾਲ ਦਿੱਤਾ ਹੈ ਔਰ ਮੈਡੀਕਲ ਕੈਂਪ ਲੱਗਿਆ, ਵੱਡੀ ਤੋਂ ਵੱਡਾ ਫਾਇਦਾ ਹੈ ਔਰ ਉੱਥੇ ਲੋਕ ਇਸ ਕੋਲੋਂ ਖੁਸ਼ ਹੈ। ਹੋਰ ਵੀ ਜੋ ਉੱਥੇ ਨੁਕਸਾਨ ਹੋਇਆ ਹੈ, ਉਹਦੀ ਵੀ ਮੈਂ ਰਿਪੋਰਟ ਬਣਾ ਕੇ ਭੇਜੀ ਹੈ। 44 4000 ਏਕੜ ਦੇ ਖਰਾਬ ਸਾਡਾ ਜਿਹੜਾ ਰਕਬਾ ਹੈ, ਉਹਦੇ ਵਿੱਚ ਨੁਕਸਾਨ ਹੋਇਆ, ਪਾਣੀ ਖੜ੍ਹਾ ਹੈ ਤੇ ਉਹਦੇ ਵਿੱਚ ਜਿਹੜੇ ਬੀਜ ਦੇਣ ਦੀ ਅਸੀਂ ਮੰਗ ਵੀ ਕੀਤੀ ਹੈ। ਜਿੰਨੀ ਸਰਕਾਰ ਸਾਨੂੰ ਮਦਦ ਦੇ ਦੂ, ਅਸੀਂ ਉਨੀ ਉਹਨਾਂ ਦੇ ਧੰਨਵਾਦ ਕਰਾਂਗੇ।
ਸਰ, ਜੇ ਆਪਾਂ ਰਾਜਨੀਤੀ ਦੀ ਗੱਲ ਕਰੀਏ, ਸਰਦਾਰ ਸੁਖਬੀਰ ਸਿੰਘ ਬਾਦਲ ਔਰ ਵੱਡੇ ਬਾਦਲ ਸਾਹਿਬ ਨੇ ਬਹੁਤ ਪੰਜਾਬ ਤੇ ਰਾਜ ਕੀਤਾ, ਕਾਫੀ ਇਹਨਾਂ ਦਾ ਏਰੀਆ ਦੇ ਵਿੱਚ ਨਾਮ ਬਣਿਆ ਹੋਇਆ। ਔਰ ਸਰ, ਜੇ ਗੱਲ ਕਰੀਏ ਆਪਣੇ ਹਲਕਾ ਬੱਲੂਆਣੇ ਦੀ ਜੀ, ਔਰ ਜੇ ਅੱਜ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ ਜਦੋਂ ਪਿੰਡਾਂ 'ਚ ਤੁਸੀਂ ਜਾਂਦੇ ਹੋ?
ਬੱਲੂਆਣੇ ਹਲਕੇ 'ਚ ਦੇਖੋ ਆ ਦਾਸ ਤਿੰਨ ਵਾਰੀ ਐਮਐਲਏ ਰਿਹਾ, ਬਾਦਲ ਸਾਹਿਬ ਇੱਥੇ ਮੁੱਖ ਮੰਤਰੀ ਰਹੇ ਹੈ। ਉਹ ਬੜੇ ਹੰਢੇ ਹੋਏ ਸਿਆਸਤਦਾਨ ਸੀ। ਉਹਨਾਂ ਨੇ ਸਭ ਤੋਂ ਪਹਿਲਾਂ ਸਰਵੇ, ਜਦੋਂ ਕੋਈ ਇਸ ਤਰ੍ਹਾਂ ਦਾ ਹੜ੍ਹ ਦਾ ਸੀਜ਼ਨ ਆਉਂਦਾ, ਸਭ ਤੋਂ ਪਹਿਲਾਂ ਸਰਵੇ ਕਰਾਉਂਦੇ ਸੀ ਵੀ ਕਿੱਥੇ ਕੀ ਨੁਕਸਾਨ ਹੈ, ਉਹ ਸਾਰੇ ਬਿਲਕੁਲ ਤਿਆਰੀ ਕਰ ਲੈਂਦੇ ਸੀ। ਜੇ ਨੁਕਸਾਨ ਵੀ ਹੋਇਆ ਤਾਂ ਮੈਨੂੰ ਯਾਦ ਹੈ 2016 ਦੇ ਵਿੱਚ, 16 ਦੇ ਲਾਸਟ ਵਿੱਚ ਬਹੁਤ ਨੁਕਸਾਨ ਹੋਇਆ ਸੀ ਹੜ੍ਹਾਂ ਕਾਰਨ, ਔਰ ਮੈਨੂੰ ਪਤਾ ਹੈ 8000 ਏਕੜ ਦੇ ਹਿਸਾਬ ਨਾਲ ਬਾਦਲ ਸਾਹਿਬ ਨੇ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਸੀ। ਗਰੀਬਾਂ ਨੂੰ 45 ਲੱਖ ਰੁਪਇਆ ਮੈਂ ਆਪਣੇ ਹੱਥੀਂ ਚੋਣੀਆਂ ਨੂੰ ਵੰਡਿਆ ਸੀ, ਜਦੋਂ ਕਿ ਪਹਿਲੀ ਸਰਕਾਰ ਸੀ ਜਿਹੜੀ ਗਰੀਬਾਂ ਦੀ ਬਾਂਹ ਫੜੀ ਸੀ। ਅੱਜ ਕੋਈ ਕਿਸੇ ਦੀ ਕੋਈ ਬਾਂਹ ਫੜਨ ਵਾਲਾ ਹੈ ਹੀ ਨਹੀਂ, ਸਰਕਾਰ ਆਪ ਹੀ ਡਾਵਾਂਡੋਲ ਹੈ। ਸੋ ਅੱਜ ਲੋਕ ਬਾਦਲ ਸਾਹਿਬ ਨੂੰ ਯਾਦ ਕਰਦੇ ਪਿੰਡਾਂ 'ਚ ਵੀ ਇਹਨਾਂ ਨਾਲੋਂ ਤਾਂ ਬਾਦਲ ਸਰਕਾਰ ਚੰਗੀ ਸੀ।
ਸੋ ਜੇ ਗੱਲ ਕਰੀਏ ਜੀ, ਹੁਣ ਮੁਹਿੰਮ ਚੱਲ ਰਹੀ ਪੰਜਾਬ ਸਰਕਾਰ ਵੱਲੋਂ ਔਰ ਜਿਵੇਂ ਯੁੱਧ ਨਸ਼ਿਆਂ ਵਿਰੁੱਧ, ਕੀ ਤੁਹਾਨੂੰ ਕੀ ਲੱਗਦਾ ਕੋਈ ਇਲਾਕੇ ਦੇ ਵਿੱਚ ਕੋਈ ਸੁਧਾਰ ਹੋਇਆ ਇਸ
ਇਹ ਦੇਖੋ ਜੀ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਸਿਰਫ ਜਿਹੜਾ ਮੇਨ ਟਾਰਗੇਟ ਹੈ, ਉਸ ਮੇਨ ਟਾਰਗੇਟ ਤੋਂ ਲੋਕਾਂ ਨੂੰ ਭੜਕਾਉਣ ਦੀ ਗੱਲ ਹੈ। ਜੇ ਯੁੱਧ ਨਸ਼ਿਆਂ ਵਿਰੁੱਧ ਹੋਵੇ, ਅੱਜ ਦੇ ਅਖਬਾਰ 'ਚ ਹੀ ਪੜ੍ਹ ਲਓ, ਤਿੰਨ ਬੱਚੇ ਸਾਡੇ ਜਾਨਾਂ ਦੇ ਗਏ ਇਸ ਕੰਮ, ਨਸ਼ੇ ਚਲੇ ਗਏ। ਸੋ ਇਹ ਸਿਰਫ ਗੱਲਾਂ ਹੀ ਕਰਦੇ ਆ। ਅੱਜ ਜਿਹੜੀ ਲੋੜ ਹੈ, ਅੱਜ ਜਿਹੜੇ ਹੜ੍ਹ ਤੇ ਉੱਥੇ ਕਿਸਾਨ ਬੈਠੇ ਆ, ਡੁੱਬੇ ਪਏ ਪਿੰਡ, ਪਿੰਡਾਂ ਦੇ ਪਿੰਡ, ਟਰੈਕਟਰ ਡੁੱਬ ਗਏ ਆ, ਪਸ਼ੂ ਮਰ ਗਏ ਆ, ਉਹਨਾਂ ਦੀ ਸੰਭਾਲ ਕਰਨ ਵਾਲਾ ਕੋਈ ਹੈ ਨਹੀਂ। ਔਰ ਉਹ ਸਰਕਾਰ ਦਾ ਕੰਮ ਹੁੰਦਾ, ਸਰਕਾਰ ਦਾ ਕੰਮ ਜਿਹੜਾ ਬਾਦਲ ਸਾਹਿਬ ਨੇ ਪਿਛਲੇ ਦਿਨਾਂ 'ਚ ਕੀਤਾ ਹੈ, ਅਸੀਂ ਬਾਦਲ ਸਾਹਿਬ ਦੇ ਬੜੇ ਧੰਨਵਾਦੀ ਹਾਂ। ਉਹਨਾਂ ਨੂੰ ਪਰਮਾਤਮਾ ਤਰੱਕੀ ਬਖਸ਼ੇ, ਲੰਮੀ ਉਮਰ ਬਖਸ਼ੇ, ਤਾਂ ਕਿ ਉਹ ਪੰਜਾਬ ਦੀ ਸੇਵਾ ਕਰ ਸਕਣ। ਆਉਂਦੀ ਜਿਹੜੀ ਸਰਕਾਰ, ਲੋਕ ਅੱਜ ਹੁਣ ਪਿੰਡਾਂ ਜਾਂਦੇ, ਲੋਕ ਤੈਅ ਕਰੀ ਬੈਠੇ ਆ ਕਿ ਬਾਦਲ ਹੀ ਚੰਗਾ ਸੀ ਸਾਰਿਆਂ ਨਾਲੋਂ।
ਸਰ, ਮਸਲੇ ਇੱਕ ਹੋਰ ਕਾਫੀ ਲੋਕਾਂ ਤੋਂ ਸੁਣਨ ਵਿੱਚ ਆਇਆ ਕਿ ਜਿਹੜਾ ਬੀਜੇਪੀ ਦਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਗਠਬੰਧਨ ਸੰਬੰਧੀ ਲੋਕ ਵਿਚਾਰ ਚਰਚਾ ਕਰਦੇ ਨੇ ਆਮ ਪਿੰਡਾਂ ਦੇ ਵਿੱਚ, ਜਿੱਥੇ ਵੀ ਜਾਂਦੇ ਉੱਥੇ ਸੁਣਨ ਚ ਆਉਂਦਾ। ਤੁਹਾਨੂੰ ਕੀ ਲੱਗਦਾ ਕਿ ਗਠਬੰਧਨ ਹੋਊਗਾ?
ਦੇਖੋ ਜੀ, ਇਹ ਤਾਂ ਹਾਈ ਲੈਵਲ ਦੀ ਗੱਲਾਂ ਹੈ, ਦੋਨੋਂ ਪਾਰਟੀਆਂ ਹਾਈ ਲੈਵਲ ਤੇ ਜਦੋਂ ਕਰਨਗੀਆਂ ਕਰ ਲੈਣਗੀਆਂ। ਜੇ ਹੋ ਜੇ ਠੀਕ ਹੈ, ਭਲਾ ਹੈ ਪੰਜਾਬ ਦਾ, ਅਦਰਵਾਈਜ਼ ਜੇ ਨਹੀਂ ਤਾਂ ਦੇਖੋ ਉੱਪਰ ਪਾਰਟੀਆਂ ਦਾ ਫੈਸਲਾ ਹੈ। ਅੱਜ ਮੈਂ ਤਾਂ ਅਕਾਲੀ ਦਲ ਦੀ ਗੱਲ ਕਰਦਾ ਕਿ ਅਕਾਲੀ ਦਲ ਬਹੁਤ ਕੰਮ ਕਰ ਰਿਹਾ ਹੈ ਪੰਜਾਬ ਵਿੱਚ, ਹਾਈ ਲੈਵਲ ਤੇ ਕੰਮ ਕਰ ਰਿਹਾ, ਬਹੁਤ ਸੇਵਾ ਕਰ ਰਿਹਾ ਲੋਕਾਂ ਦੀ। ਔਰ ਉਹ ਬਾਕੀ ਦੂਜੀ ਪਾਰਟੀਆਂ ਮੈਨੂੰ ਤਾਂ ਲੱਗਦਾ ਕੋਈ ਕਿਤੇ ਕੋਈ ਸਹਿਯੋਗ ਕਰਦੀਆਂ। ਸਰ, ਅੱਜ ਜਿਹੜੀ ਹੈ ਪੋਲਿਟਿਕਸ ਨਾਲੋਂ ਲੋਕਾਂ ਨੂੰ ਉੱਥੇ ਲੋਕਾਂ ਦੀ ਬਾਂਹ ਫੜਨ ਦਾ ਕੰਮ ਹੈ। ਅਜੇ ਬਹੁਤ ਚਿਰ ਪਿਆ, ਇਲੈਕਸ਼ਨ 'ਚ ਟਾਈਮ ਪਿਆ, ਇਲੈਕਸ਼ਨ ਦੇਖ ਕੇ ਆਪਾਂ ਸੇਵਾ ਨਹੀਂ ਕਰਨੀ, ਸੇਵਾ ਭਾਵਨਾ ਸੇਵਾ ਕਰਨੀ ਹੈ।
ਸਰ, ਜਿਹੜਾ ਹੁਣ 4 ਤਰੀਕ ਦਾ ਤੁਸੀਂ ਦੱਸ ਰਹੇ ਪ੍ਰੋਗਰਾਮ, ਉਸ ਦੇ ਸੰਬੰਧੀ ਆਪਣੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਮੈਸੇਜ ਦਿਓ ਜੀ।
4 ਤਰੀਕ ਨੂੰ ਬਾਦਲ ਸਾਹਿਬ ਫਾਜ਼ਿਲਕਾ ਆ ਰਹੇ ਆ, ਜਿਹੜੇ ਹੜ੍ਹ ਪੀੜਤ ਜਿਹੜੇ ਏਰੀਆ, ਉੱਥੇ ਆ ਕੇ ਉਹਨੇ ਫਿਰ ਪਹਿਲਾਂ ਪਿਛਲੇ ਮਹੀਨਾ ਆਏ ਸੀ ਹਫ਼ਤਾ ਪਹਿਲਾਂ, ਉਦੋਂ ਪਾਣੀ ਬਹੁਤ ਖੜ੍ਹਾ ਸੀ, ਹੁਣ ਕੁਛ ਪਾਣੀ ਘਟਿਆ ਹੈ। ਉੱਥੇ ਲੋਕਾਂ ਨੂੰ ਆਹ ਸਮੱਗਰੀ ਮੈਂ ਖਿਆਲ ਦੇ ਕੇ ਜਾਣਗੇ, ਬਾਕੀ ਆਉਣ ਤੋਂ ਪਤਾ ਲੱਗੂਗਾ, ਬੀਜ ਦੇਣਗੇ, ਜਿਹੜਾ ਹੋਰ ਚਾਰਾ ਦੇ ਕੇ ਜਾਣਗੇ ਤੇ ਹੋਰ ਵੀ ਸਹਾਇਤਾ ਜਿਹੜੀ ਹੈ ਉਹ ਵੀ ਕਰਨਗੇ ਮੌਕੇ।
ਸਰ, ਆਪਣੇ ਲਾਸਟ ਤੇ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਮੈਂ ਤਾਂ ਆਹੀ ਕਹਿਣਾ ਚਾਹੁੰਦਾ ਵੀ ਅੱਜ ਜੇ ਲੋਕ ਹੈ ਜਿਹੜੇ ਪੰਜਾਬ ਦੇ, ਇਹ ਗੱਲ ਸੋਚਣ ਤੇ ਮਜਬੂਰ ਹੋ ਗਏ ਹੈ ਕਿ ਅਸੀਂ ਇਹ ਐਡੀ ਨਿਕੰਮੀ ਸਰਕਾਰ ਬਣਾਈ ਹੈ ਜਿਹੜੀ ਲੋਕਾਂ ਦੇ ਕੋਈ ਕੰਮ ਨਹੀਂ ਕਰ ਸਕੀ। ਆਹ ਸਰਕਾਰ ਸਿਰਫ ਚੁਟਕਲਿਆਂ ਬਿਨਾਂ ਕੋਈ ਕੰਮ ਨਹੀਂ ਕਰ, ਅੱਜ ਵੀ ਚੁਟਕਲੇ ਸੁਣਾਏ ਜਾਂਦੇ ਆ। ਸੋ ਅੱਜ ਜਿਸ ਤਰ੍ਹਾਂ ਇਹ ਸੈਂਟਰ ਤੋਂ ਇਹਨਾਂ ਨੂੰ ਜਵਾਬ ਮਿਲਿਆ, ਹੁਣ ਇਹ ਆ ਦੱਸਣ ਪੰਜਾਬ ਸਰਕਾਰ ਵੀ ਕਿਵੇਂ ਇਹਨਾਂ ਨੂੰ ਕਿਸ ਤਰ੍ਹਾਂ ਪੈਸੇ ਇਹਨਾਂ ਨੂੰ ਫਾਇਦਾ ਕਰੂਗੀ, ਕੰਮ ਕਰੂਗੀ, ਕਿਵੇਂ ਮੁਆਵਜ਼ਾ ਦੇਊਗੀ, ਜਿਹੜੇ ਆ ਵੱਡਾ ਤਾਂ ਹੜ੍ਹ ਪੀੜਤਾਂ ਨੂੰ ਕਿਵੇਂ ਸੰਭਾਲੂਗੀ। ਸੋ ਮੈਂ ਆਹ ਹੀ ਕਹਿਣਾ, ਅੱਜ ਲੋਕ ਸਾਰੇ ਸੋਚ ਵੀ ਰਹੇ, ਸੋਚਣ ਵੀ, ਕਿਉਂਕਿ ਜਾਂ ਅੱਗੇ ਸਰਕਾਰ ਵੀ ਆਉਣੀ 27 'ਚ, ਤਾਂ ਕਿ ਅਗਾਂਹ ਅੱਗੇ ਉਹ ਸਰਕਾਰ ਬਣੇ ਜਿਹੜੀ ਲੋਕਾਂ ਦੀ ਸਰਕਾਰ ਹੋਵੇ, ਲੋਕਾਂ ਵਾਸਤੇ ਕੰਮ ਕਰੇ।
ਇਸ ਤਰ੍ਹਾਂ ਦੀ ਸਰਕਾਰ ਨਾ ਹੋਵੇ, ਮੌਕਾ ਪ੍ਰਸਤ ਨਾ ਹੋਵੇ, ਮੌਕਾ ਪਾ ਕੇ ਔਰ ਚੁਟਕਲੇ ਸੁਣਾ ਕੇ ਟਾਈਮ ਪਾਸ ਨਾ ਕਰੇ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮੇਂ ਵਿੱਚੋਂ ਸਮਾਂ ਦੇਣ ਲਈ।
ਖਾਲਸਾ ਵਾਹਿਗੁਰੂ।
ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ। ਧੰਨਵਾਦ।